ਸਤਿ ਸ੍ਰੀ ਅਕਾਲ ਦੋਸਤੋ, ਪੇਸ਼ ਹੈ ਨਾਵਲ ਚਾਲੀ ਦਿਨ ਦਾ ਅਗਲਾ ਭਾਗ, ਦਿਨ ਗਿਆਰ੍ਹਵਾਂ, ਤਣਾਅ ਦੀ ਪਹਿਚਾਣ। ਤਣਾਅ ਤੁਹਾਡੀ ਅਸਲ ਪਹਿਚਾਣ ਨਹੀਂ, ਇੱਕ ਰੋਲ ਹੈ ਜੋ ਤੁਸੀਂ ਨਿਭਾ ਰਹੇ ਹੋ। ਧੁੱਪ ਤਿੱਖੀ ਸੀ। ਪਿੰਡ ਦੀ ਫਿਰਨੀ ਤੇ ਚੱਲਦਿਆਂ ਕੇਸਰ ਦੀ ਪਰੇਸ਼ਾਨੀ 'ਚੋਂ ਵਾਧਾ ਹੋ ਗਿਆ। ਕੇਸਰ: ਮੈਂ ਥੱਕ ਗਿਆ ਹਾਂ। ਹਰ ਪਲ ਦਬਾਅ, ਜਿਵੇਂ ਕੁਝ ਖਿੱਚ ਰਿਹਾ ਹੋਵੇ। ਫਕੀਰ ਰੁਕ ਕੇ: ਤੂੰ ਤਣਾਅ 'ਚੋਂ ਨਹੀਂ, ਤੂੰ ਤਣਾਅ ਦੇ ਰੋਲ ਵਿੱਚ ਹੈਂ। ਕੇਸਰ ਹੈਰਾਨ ਹੋ ਕੇ: ਮਤਲਬ? ਫਕੀਰ: ਜਿਵੇਂ ਇੱਕ ਅਦਾਕਾਰ ਭੂਮਿਕਾ ਨਿਭਾਉਂਦਾ ਹੈ, ਤੂੰ ਵੀ ਇਹ ਰੋਲ ਨਿਭਾ ਰਿਹਾਂ। ਤਣਾਅ ਦੀ, ਬੇਬਸੀ ਦੀ। ਇਹ ਤੂੰ ਨਹੀਂ, ਇਹ ਤੇਰਾ ਅਸਲੀ ਚਿਹਰਾ ਨਹੀਂ। ਕੇਸਰ ਨੂੰ ਲੱਗਦਾ ਹੈ ਕਿ ਤਣਾਅ ਉਸਦਾ ਹਿੱਸਾ ਹੈ, ਪਰ ਫਕੀਰ ਸਮਝਾਉਂਦਾ ਹੈ ਕਿ ਇਹ ਸਿਰਫ਼ ਇੱਕ ਭੂਮਿਕਾ ਹੈ, ਜਿਸ ਨੂੰ ਬਦਲਿਆ ਜਾ ਸਕਦਾ ਹੈ। ਫਕੀਰ ਨੇ ਕਿਹਾ, ਅੱਜ ਤੋਂ ਹਰ ਕੰਮ ਨੂੰ ਆਪਣੇ ਸਾਹ ਨਾਲ ਜੋੜ। ਕਮਰ ਸਿੱਧੀ, ਸਾਹ ਲੰਬਾ। ਇਹ ਤੇਰਾ ਰੋਲ ਨਹੀਂ, ਇਹ ਤੇਰਾ ਸੱਚ ਹੋਵੇ। ਕੇਸਰ ਨੇ ਪਹਿਲੀ ਵਾਰ ਕੰਮ 'ਚੋਂ ਸ਼ਾਂਤੀ ਦਾ ਸੁਆਦ ਲਿਆ। ਦਿਨ ਬਾਰ੍ਹਵਾਂ, ਚਿੰਤਾ ਤੋਂ ਛੁਟਕਾਰਾ। ਚਿੰਤਾ ਪਾਣੀ ਦੀ ਲਹਿਰ ਵਾਂਗ ਹੈ, ਉੱਪਰ ਉੱਠਦੀ ਹੈ, ਪਰ ਅੰਦਰ ਸ਼ਾਂਤੀ ਹਮੇਸ਼ਾ ਮੌਜੂਦ ਹੈ। ਕੇਸਰ ਇੱਕ ਛੋਟੀ ਝੀਲ ਦੇ ਕੰਢੇ ਬੈਠਾ ਸੀ। ਅਸਮਾਨ ਵਿੱਚ ਬੱਦਲ ਸਨ, ਅੰਦਰ ਚਿੰਤਾਵਾਂ ਦੇ ਕਾਲੇ ਖ਼ਿਆਲ ਘੁੰਮ ਰਹੇ ਸਨ। ਕੇਸਰ ਦੇ ਮਨ ਵਿੱਚ ਚਿੰਤਾਵਾਂ ਘੁੰਮ ਰਹੀਆਂ ਸਨ। ਪਰ ਫਕੀਰ ਉਸਨੂੰ ਝੀਲ ਦੀ ਲਹਿਰ ਦੇਖ ਕੇ ਸਮਝਾਉਂਦਾ ਹੈ ਕਿ ਚਿੰਤਾ ਸਤਹ ਹੈ, ਅਸਲ ਸ਼ਾਂਤੀ ਅੰਦਰ ਹੈ। ਕੇਸਰ: ਫਕੀਰ ਜੀ, ਮੇਰਾ ਮਨ ਰੁਕਦਾ ਹੀ ਨਹੀਂ। ਹਰ ਰੋਜ਼ ਕੋਈ ਨਵੀਂ ਫ਼ਿਕਰ, ਨਵੀਂ ਉਲਝਣ। ਫਕੀਰ ਮੁਸਕਰਾ ਕੇ: ਚਿੰਤਾ ਤੇਰੇ ਵਾਂਗ ਹੀ ਆਉਂਦੀ ਹੈ, ਤੇਰੇ ਨਾਲ ਬੈਠ ਜਾਂਦੀ ਹੈ। ਪਰ ਤੂੰ ਕਦੇ ਪਿੱਛੇ ਵੇਖਿਆ, ਉਹ ਕਿੱਥੋਂ ਆਉਂਦੀ? ਕੇਸਰ ਚੁੱਪ। ਫਕੀਰ ਨੇ ਝੀਲ ਵੱਲ ਉਂਗਲ ਕੀਤੀ। ਹੌਲੀ-ਹੌਲੀ ਪਾਣੀ ਦੀ ਸਤ੍ਹਾ ਉੱਪਰ ਲਹਿਰ ਉੱਠ ਰਹੀ ਸੀ। ਫਕੀਰ: ਇਹ ਚਿੰਤਾ ਲਹਿਰ ਵਾਂਗ ਹੈ, ਉੱਪਰ ਹੈ, ਪਰ ਪਾਣੀ ਹੇਠਾਂ ਇੱਕੋ ਜਿਹਾ ਸ਼ਾਂਤ ਹੈ। ਕੇਸਰ: ਮਤਲਬ? ਫਕੀਰ: ਚਿੰਤਾ ਤੇਰੇ ਅਸਲ ਮਨ 'ਚੋਂ ਨਹੀਂ, ਚਿੰਤਾ ਤੇਰੇ ਮਨ ਉੱਤੇ ਉੱਠੀ ਹਲਚਲ ਹੈ। ਤੂੰ ਉਸ ਹੇਠਲੇ ਸ਼ਾਂਤ ਹਿੱਸੇ ਨਾਲ ਜੁੜ। ਕੇਸਰ ਨੇ ਅੱਖਾਂ ਮੀਟੀਆਂ, ਆਪਣੇ ਅੰਦਰ ਚਿੰਤਾ ਨੂੰ ਪਕੜਿਆ। ਪਰ ਪਹਿਲੀ ਵਾਰ ਉਹ ਨਾ ਉਲਝਿਆ, ਨਾ ਲੜਿਆ, ਸਿਰਫ਼ ਵੇਖਦਾ ਰਿਹਾ। ਹੌਲੀ-ਹੌਲੀ ਉਸ ਦੇ ਮਨ ਵਿੱਚ ਇੱਕ ਲਹਿਰ ਗੁਜ਼ਰੀ, ਚਿੰਤਾ ਆਈ, ਗਈ, ਪਰ ਮੈਂ ਤਾਂ ਰਹਾਂ। ਉਸ ਰਾਤ ਕੇਸਰ ਨੇ ਚਿੰਤਾ ਨੂੰ ਨਾ ਜਿੱਤਿਆ, ਨਾ ਹਾਰਿਆ, ਸਿਰਫ਼ ਸਮਝਿਆ। ਚਿੰਤਾ ਨੂੰ ਜੱਫੇ ਪਾਉਣ ਦੀ ਬਜਾਏ ਉਸ ਨੂੰ ਵੇਖੋ, ਬਿਨਾਂ ਪ੍ਰਤੀਕਰਮ ਦੇ।
ਦਿਨ ਤੇਰ੍ਹਵਾਂ, ਮਨ ਦਾ ਅਭਿਆਸ। ਮਨ ਜੰਗਲ ਵਾਂਗ ਹੈ। ਇਸ ਦੀਆਂ ਭਟਕਣਾਂ ਨੂੰ ਨਿਯੰਤਰਿਤ ਨਾ ਕਰੋ, ਸਿਰਫ਼ ਦਰੱਖਤ ਬਣ ਕੇ ਵੇਖੋ। ਸਵੇਰ ਦੀ ਹਵਾ ਵਿੱਚ ਥੋੜ੍ਹੀ ਨਮੀ ਸੀ। ਪਿੱਛੇ ਮੰਦਰ ਤੋਂ ਸ਼ੰਖ ਦੀ ਆਵਾਜ਼ ਆ ਰਹੀ ਸੀ। ਕੇਸਰ ਅਕਸਰ ਇਸ ਸਮੇਂ ਧਿਆਨ ਲਗਾਉਂਦਾ, ਪਰ ਅੱਜ ਮਨ ਹਰ ਪਲ ਕਿਸੇ ਨਵੀਂ ਗੱਲ ਉੱਤੇ ਭਟਕ ਰਿਹਾ ਸੀ। ਕੇਸਰ ਮਨ ਦੀ ਭਟਕਣ ਤੋਂ ਪਰੇਸ਼ਾਨ ਹੈ, ਪਰ ਫ਼ਕੀਰ ਕਹਿੰਦਾ, ਮਨ ਨੂੰ ਭਟਕਣ ਦੀ ਥਾਂ ਇਸ ਨੂੰ ਵੇਖੋ। ਕੇਸਰ ਨਿਰਾਸ਼ ਹੋ ਕੇ, ਮੇਰਾ ਮਨ ਰੁਕਦਾ ਨਹੀਂ। ਹਰ ਵਾਰੀ ਗੁੱਸਾ, ਪਛਤਾਵਾ, ਫਿਰ ਭਾਵਨਾ। ਕੀ ਮੈਂ ਕਦੇ ਸ਼ਾਂਤ ਹੋ ਸਕਾਂਗਾ? ਫ਼ਕੀਰ ਮੁਸਕਰਾਉਂਦਾ ਹੋਇਆ, ਮਨ ਜੰਗਲ ਵਾਂਗ ਹੈ। ਪੰਛੀ ਉੱਡਣਗੇ, ਹਵਾ ਚੱਲੇਗੀ। ਤੂੰ ਸਿਰਫ਼ ਦਰੱਖਤ ਬਣ। ਤੂੰ ਮਨ ਨਹੀਂ, ਤੂੰ ਉਸ ਨੂੰ ਦੇਖਣ ਵਾਲਾ ਹੈ। ਕੇਸਰ, ਮਤਲਬ ਮੈਂ ਇਹ ਸ਼ੋਰ ਬੰਦ ਨਹੀਂ ਕਰ ਸਕਦਾ? ਫ਼ਕੀਰ, ਕਦੇ-ਕਦੇ ਭਟਕਣਾ ਵੀ ਧਿਆਨ ਦਾ ਦਰਵਾਜ਼ਾ ਬਣਦਾ ਹੈ। ਮਨ ਨੂੰ ਭਟਕਣ ਦੀ ਥਾਂ ਉਸ ਨੂੰ ਬੈਠ ਕੇ ਵੇਖ, ਜਿਵੇਂ ਹਵਾ ਨੂੰ ਪਕੜਿਆ ਨਹੀਂ ਜਾਂਦਾ, ਪਰ ਉਸ ਨੂੰ ਮਹਿਸੂਸ ਕੀਤਾ ਜਾ ਸਕਦਾ ਹੈ। ਫ਼ਕੀਰ ਨੇ ਕੇਸਰ ਨੂੰ ਇੱਕ ਪੱਥਰ ਦਾ ਟੁਕੜਾ ਦਿੱਤਾ। ਇਸ ਨੂੰ ਹੱਥ ਵਿੱਚ ਫੜ, ਅੱਖਾਂ ਬੰਦ ਕਰ, ਤੇ ਜਦ ਮਨ ਭਟਕੇ, ਸਿਰਫ਼ ਆਖ, ਮਨ। ਫਿਰ ਸਾਹ ਲੈ। ਨਾ ਰੋਕ, ਨਾ ਦਬਾ, ਸਿਰਫ਼ ਵੇਖ। ਕੇਸਰ ਨੇ ਅਜਿਹਾ ਹੀ ਕੀਤਾ। ਪਹਿਲੀ ਵਾਰੀ ਮਨ ਦੀ ਉਲਝਣ ਨਾਲ ਲੜਨ ਦੀ ਥਾਂ ਉਹ ਉਸ ਨੂੰ ਚੁੱਪਚਾਪ ਵੇਖਣ ਲੱਗਾ। ਅੰਦਰੋਂ ਇੱਕ ਆਵਾਜ਼ ਆਈ, ਮਨ ਜਿਹਾ ਵੀ ਹੋਵੇ, ਮੈਂ ਉਸ ਦਾ ਗੁਲਾਮ ਨਹੀਂ। ਪੱਥਰ ਨੂੰ ਹੱਥ ਵਿੱਚ ਫੜ ਕੇ ਧਿਆਨ ਕਰੋ। ਜਦ ਮਨ ਭਟਕੇ, ਬਸ ਮਨ ਕਹਿ ਕੇ ਸਾਹ ਲਓ। ਦਿਨ ਚੌਦ੍ਹਵਾਂ, ਅੰਦਰਲੀ ਤਾਕਤ। ਹਾਰ ਦੀ ਸੋਚ ਤੁਹਾਨੂੰ ਕਮਜ਼ੋਰ ਨਹੀਂ ਬਣਾਉਂਦੀ, ਮਜ਼ਬੂਤ ਬਣਾਉਂਦੀ ਹੈ। ਤੁਸੀਂ ਉਸ ਸੋਚ ਤੋਂ ਵੱਡੇ ਹੋ। ਕੇਸਰ ਨੌਕਰੀ ਨਾ ਮਿਲਣ ਤੋਂ ਨਿਰਾਸ਼ ਹੈ, ਪਰ ਫ਼ਕੀਰ ਉਸ ਨੂੰ ਸ਼ੀਸ਼ੇ ਵਿੱਚ ਦੇਖ ਕੇ ਯਾਦ ਦਿਵਾਉਂਦਾ ਹੈ, ਤੁਸੀਂ ਡਿੱਗੇ ਹੋ, ਪਰ ਉੱਠੇ ਵੀ ਹੋ। ਇਹੀ ਤੁਹਾਡੀ ਤਾਕਤ ਹੈ। ਸ਼ਾਮ ਹੋ ਰਹੀ ਸੀ, ਹਵਾ ਵਿੱਚ ਥੋੜ੍ਹੀ ਠੰਢ ਸੀ। ਕੇਸਰ ਇੱਕ ਪੱਥਰ 'ਤੇ ਬੈਠਾ ਰਿਹਾ, ਅਖ਼ਬਾਰ ਦੀ ਕਟਿੰਗ ਹੱਥ ਵਿੱਚ ਫੜੀ ਹੋਈ। ਇੱਕ ਨੌਕਰੀ ਜੋ ਉਹ ਹਾਸਲ ਨਾ ਕਰ ਸਕਿਆ। ਕੇਸਰ ਮੱਥਾ ਝੁਕਾ ਕੇ, ਮੈਂ ਕਦੇ ਕਾਬਲ ਨਹੀਂ ਬਣ ਸਕਿਆ। ਹਰ ਵਾਰੀ ਹਾਰ ਜਾਂਦਾ ਹਾਂ। ਫ਼ਕੀਰ ਅੱਖਾਂ 'ਚੋਂ ਨਰਮੀ ਨਾਲ, ਤੂੰ ਹਾਰਿਆ ਨਹੀਂ, ਤੂੰ ਹਾਰ ਦੀ ਸੋਚ ਨਾਲ ਲਪੇਟਿਆ ਗਿਆ ਹੈ। ਸੋਚ ਕਮਜ਼ੋਰ ਹੋ ਜਾਂਦੀ ਹੈ, ਪਰ ਤੂੰ ਤਾਂ ਤਾਕਤ ਦਾ ਸਰੋਤ ਹੈ। ਕੇਸਰ, ਪਰ ਇਹ ਤਾਕਤ ਕਿੱਥੇ ਹੈ? ਫ਼ਕੀਰ, ਅੰਦਰ, ਜਿੱਥੇ ਤੂੰ ਹਾਰਦਾ ਨਹੀਂ, ਸਿਰਫ਼ ਸਿੱਖਦਾ ਏਂ। ਤੈਨੂੰ ਆਪਣੇ ਨਾਲ ਮੁਲਾਕਾਤ ਕਰਨੀ ਪਵੇਗੀ, ਨਾ ਕਿ ਆਪਣੇ ਡਰ ਨਾਲ। ਫ਼ਕੀਰ ਨੇ ਇੱਕ ਛੋਟਾ ਸ਼ੀਸ਼ਾ ਕੇਸਰ ਅੱਗੇ ਰੱਖਿਆ। ਫ਼ਕੀਰ, ਜਿਸ ਨੂੰ ਤੂੰ ਵੇਖ ਰਿਹਾ ਏਂ, ਉਹ ਤੇਰੀ ਤਾਕਤ ਦਾ ਦਰਵਾਜ਼ਾ ਏ। ਤੂੰ ਕਿੰਨੀ ਵਾਰ ਡਿੱਗਿਆ, ਇਹ ਨਾ ਗਿਣ, ਤੂੰ ਕਿੰਨੀ ਵਾਰ ਉੱਠਿਆ, ਇਹ ਗਿਣ। ਇਹ ਤੇਰੀ ਜਿੱਤ ਹੈ, ਇਹੀ ਤੇਰੀ ਕਹਾਣੀ ਹੈ। ਕੇਸਰ ਨੇ ਅੱਖਾਂ ਵਿੱਚ ਅੱਥਰੂ ਲਿਆ ਕੇ ਸ਼ੀਸ਼ਾ ਦੇਖਿਆ। ਉਸ ਦਿਨ ਪਹਿਲੀ ਵਾਰ ਸ਼ੀਸ਼ੇ ਵਿੱਚ ਉਸ ਨੂੰ ਇੱਕ ਕਮਜ਼ੋਰ ਮੁੰਡਾ ਨਹੀਂ, ਇੱਕ ਜਿਉਂਦਾ, ਸਿੱਖਣ ਵਾਲਾ ਯੋਧਾ ਨਜ਼ਰ ਆਇਆ।
ਆਪਣੇ ਆਪ ਨੂੰ ਇੱਕ ਯੋਧਾ ਵਜੋਂ ਦੇਖੋ, ਨਾ ਕਿ ਸ਼ਿਕਾਰ ਵਜੋਂ ਕਿ ਕੋਈ ਵੀ ਆ ਕੇ ਤੁਹਾਡਾ ਸ਼ਿਕਾਰ ਕਰ ਸਕੇ। ਦਿਨ ਪੰਦਰਵਾਂ, ਆਤਮ ਨਿਰਭਰਤਾ। ਆਤਮ ਨਿਰਭਰਤਾ ਆਪਣੇ ਜ਼ਖਮਾਂ ਨੂੰ ਗਲੇ ਲਗਾਉਣ ਵਿੱਚ ਹੈ। ਕੇਸਰ ਨੂੰ ਆਪਣੇ ਦੁਖਦਾਈ ਬਚਪਨ ਦੀਆਂ ਯਾਦਾਂ ਤੰਗ ਕਰਦੀਆਂ ਸਨ। ਉਹ ਇਹਨਾਂ ਤੋਂ ਨਫ਼ਰਤ ਕਰਦਾ ਸੀ, ਪਰ ਫਕੀਰ ਨੇ ਸਮਝਾਇਆ, ਤੇਰਾ ਦਰਦ ਤੈਨੂੰ ਤੋੜਨ ਦੀ ਬਜਾਏ ਮਜ਼ਬੂਤ ਬਣਾ ਸਕਦਾ ਹੈ। ਅਸਲ ਸ਼ਕਤੀ ਇਹ ਸੀ ਕਿ ਆਪਣੇ ਅਤੀਤ ਨੂੰ ਸਵੀਕਾਰ ਕਰੋ, ਨਾ ਕਿ ਇਸ ਤੋਂ ਡਰੋ। ਅੱਖਾਂ ਦੀ ਲਾਲੀ ਵਿੱਚ ਇੱਕ ਪੁਰਾਣੀ ਯਾਦ ਨੇ ਕੇਸਰ ਨੂੰ ਘੇਰ ਲਿਆ। ਟੁੱਟੀ ਛੱਤ, ਗਰੀਬੀ, ਮਾਂ ਦੇ ਹੱਥਾਂ ਦੇ ਛਾਲੇ, ਪਿਓ ਦੀਆਂ ਚੀਕਾਂ, ਇਹ ਸਭ ਯਾਦਾਂ ਅਕਸਰ ਉਸ ਨੂੰ ਅੰਦਰੋਂ ਕਮਜ਼ੋਰ ਕਰ ਦਿੰਦੀਆਂ। ਕੇਸਰ ਨੇ ਆਖਿਆ, ਮੇਰਾ ਬਚਪਨ ਮੈਨੂੰ ਤੋੜ ਦਿੰਦਾ ਏ। ਜਦ ਵੀ ਯਾਦ ਆਉਂਦਾ ਏ, ਮੈਂ ਉਸ ਤੋਂ ਨਫ਼ਰਤ ਕਰਦਾ ਹਾਂ। ਫਕੀਰ ਨੇ ਉੱਤਰ ਦਿੱਤਾ, ਜਿਹੜਾ ਦਰਦ ਤੈਨੂੰ ਬਣਾਉਂਦਾ ਏ, ਤੂੰ ਉਸ ਨੂੰ ਨਫ਼ਰਤ ਕਿਵੇਂ ਕਰ ਸਕਦਾ ਏਂ? ਕੇਸਰ: ਉਹ ਮੇਰੀ ਕਮਜ਼ੋਰੀ ਬਣ ਗਿਆ ਹੈ। ਫਕੀਰ: ਕਮਜ਼ੋਰੀ ਨਹੀਂ, ਉਹ ਤੇਰੀ ਰੀੜ੍ਹ ਦੀ ਹੱਡੀ ਬਣ ਸਕਦਾ ਹੈ, ਜੇ ਤੂੰ ਉਸ ਨੂੰ ਮੰਨ ਲਵੇਂ। ਫਕੀਰ: ਅਸਲ ਆਤਮ ਨਿਰਭਰਤਾ ਇਹ ਹੈ ਕਿ ਤੂੰ ਆਪਣੇ ਅਤੀਤ ਨੂੰ ਗਲ ਲਾ ਸਕੇ, ਨਾ ਕਿ ਉਸ ਤੋਂ ਭੱਜੇ। ਫਕੀਰ ਨੇ ਕੇਸਰ ਨੂੰ ਕਿਹਾ, ਆਪਣੇ ਬਚਪਨ ਨੂੰ ਇੱਕ ਪੱਤਰ ਲਿਖ, ਜਿਵੇਂ ਤੂੰ ਕਿਸੇ ਦੋਸਤ ਨੂੰ ਲਿਖਦਾ ਏਂ। ਕੇਸਰ ਨੇ ਕਾਗਜ਼ ਉੱਤੇ ਲਿਖਿਆ, ਪਿਆਰੇ ਕੇਸਰ, ਜੋ ਕੱਚੇ ਘਰ ਵਿੱਚ ਰੋਇਆ ਸੀ, ਮੈਨੂੰ ਅੱਜ ਵੀ ਤੇਰੀ ਲੋੜ ਹੈ। ਤੂੰ ਕਮਜ਼ੋਰ ਨਹੀਂ ਸੀ, ਤੂੰ ਤਾਂ ਮੇਰੀ ਜੜ੍ਹ ਸੀ। ਅੱਜ ਜੋ ਮੈਂ ਖੜ੍ਹਾ ਹਾਂ, ਉਹ ਤੇਰੇ ਕਰਕੇ ਹੀ ਹਾਂ। ਉਹ ਲਫ਼ਜ਼ ਉਸ ਦੀਆਂ ਅੱਖਾਂ ਵਿੱਚੋਂ ਲਹੂ ਵਾਂਗ ਵਹਿ ਗਏ, ਪਰ ਉਸ ਦੇ ਅੰਦਰ ਇੱਕ ਨਵਾਂ ਕੇਸਰ ਜਨਮ ਲੈ ਚੁੱਕਾ ਸੀ। ਇਸ ਨਾਲ ਉਸਨੇ ਆਪਣੇ ਦਰਦ ਨੂੰ ਪਿਆਰ ਵਿੱਚ ਬਦਲ ਲਿਆ। ਦਰਦ ਜੜ੍ਹ ਬਣ ਸਕਦਾ ਹੈ। ਅਤੀਤ ਨਾਲ ਲੜੋ ਨਹੀਂ, ਗੱਲ ਕਰੋ। ਸਵੀਕਾਰ ਕਰਨਾ ਹੀ ਅਸਲੀ ਤਾਕਤ ਹੈ। ਇਹ ਦਿਨ ਕੇਸਰ ਨੂੰ ਸਿਖਾਉਂਦੇ ਹਨ, ਤਣਾਅ, ਚਿੰਤਾ ਤੁਹਾਡੀ ਅਸਲੀਅਤ ਨਹੀਂ, ਇਹ ਸਿਰਫ਼ ਭੂਮਿਕਾਵਾਂ ਹਨ ਜਿਨ੍ਹਾਂ ਨੂੰ ਤੁਸੀਂ ਬਦਲ ਸਕਦੇ ਹੋ। ਮਨ ਦੀ ਭਟਕਣਾ ਨੂੰ ਨਿਯੰਤਰਣ ਕਰਨ ਦੀ ਲੋੜ ਨਹੀਂ, ਇਸ ਨੂੰ ਵੇਖਣਾ ਸਿੱਖੋ। ਹਰ ਹਾਰ ਤੁਹਾਨੂੰ ਕਮਜ਼ੋਰ ਨਹੀਂ ਕਰਦੀ, ਉੱਠਣ ਦੀ ਸ਼ਕਤੀ ਹੀ ਤੁਹਾਡੀ ਜਿੱਤ ਹੈ। ਇਹ ਕਹਾਣੀ ਅੰਦਰਲੀ ਸ਼ਾਂਤੀ ਦੀ ਖੋਜ ਬਾਰੇ ਹੈ। ਜਦੋਂ ਤੁਸੀਂ ਆਪਣੇ ਆਪ ਨੂੰ ਵੇਖਣ ਵਾਲਾ ਸਮਝ ਲੈਂਦੇ ਹੋ, ਤਾਂ ਤਣਾਅ, ਚਿੰਤਾ ਅਤੇ ਮਨ ਦੀ ਭਟਕਣਾ ਤੁਹਾਡੇ ਉੱਤੇ ਹਾਵੀ ਨਹੀਂ ਹੋ ਸਕਦੀ। ਧੰਨਵਾਦ।